ਹਾਂਜੀ, ਕੀ ਹਾਲ ਆ ਬਈ? ਸਤਿ ਸ਼੍ਰੀ ਅਕਾਲ ਜੀ। ਇੱਕ ਵਾਰ ਫੇਰ ਤੁਹਾਡਾ Janvar mehkama ਤੇ ਤੁਹਾਡਾ ਸਵਾਗਤ ਕਰਦੇ ਆਂ। ਸੋ ਆਜੋ ਬਈ live ਤੇ, ਜਿਹਨੇ ਗੱਲਬਾਤ ਕਰਨੀ ਹੈਗੀ। ਸੋ ਬਈ ਆਪਾਂ 10 ਕੁ ਮਿੰਟ live ਹੋਏ ਆ। ਸੋ ਆਜੋ ਜਿਹੜੇ ਜਿਹੜੇ ਵੀਰ ਜੁੜਨਾ ਚਾਹੁੰਦੇ ਨੇ live ਦੇ ਨਾਲ, ਸੋ ਆਪਾਂ ਤੁਹਾਡੇ ਨਾਲ 10 ਕੁ ਮਿੰਟ ਗੱਲਬਾਤ ਕਰਾਂਗੇ। ਸੋ ਠੰਡ ਬਹੁਤ ਹੋ ਚੁੱਕੀ ਦੋਸਤੋ, ਆਪਣੇ ਆਪਣੇ ਜਾਨਵਰਾਂ ਦਾ ਰੱਖੋ ਖਿਆਲ, ਕਿਉਂਕਿ ਜ਼ਿਆਦਾ ਠੰਡ ਕਾਰਨ ਬਹੁਤ ਸਾਰੇ ਵੀਰਾਂ ਦੇ ਜਾਨਵਰ ਬਿਮਾਰ।